ਹਾਂਜੀ ਕੰਗ ਸਾਹਿਬ, ਅੱਜ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ?
ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਜੋ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਇੱਕ ਜੂਨ ਨੂੰ ਹੋਣ ਜਾ ਰਹੀਆਂ ਨੇ, ਉਸ ਦੇ ਸੰਬੰਧ ਵਿੱਚ ਅੱਜ ਅਸੀਂ ਕਾਂਗਰਸ ਪਾਰਟੀ ਦਾ ਬੀਬੀ ਅਮਰਜੀਤ ਕੌਰ ਸਾਹੋਕੇ ਦਾ ਦਫ਼ਤਰ ਦਾ ਉਦਘਾਟਨ ਕੀਤਾ ਹੈ। ਅੱਜ ਸਾਰੇ ਨੌਜਵਾਨ ਵੀਰ ਇੱਥੇ ਆਏ ਨੇ, ਬੜੀਆਂ ਸਾਰਿਆਂ ਦੇ ਚਿਹਰਿਆਂ ਤੇ ਖੁਸ਼ੀ ਹੈ ਔਰ ਕਾਂਗਰਸ ਪਾਰਟੀ ਪ੍ਰਤੀ ਬਹੁਤ ਜੋਸ਼ ਹੈ। ਅੱਜ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਛੱਬੀ ਤਰੀਕ ਨੂੰ ਪਰਸੋਂ ਸ਼ਾਮ ਨੂੰ ਛੇ ਵਜੇ ਬੀਬੀ ਜੀ ਰਾਮਪੁਰਾ ਪਹੁੰਚ ਰਹੇ ਨੇ। ਛੱਬੀ ਤਰੀਕ ਨੂੰ ਸਵੇਰ ਤੋਂ ਲੈ ਕੇ, ਜਿਵੇਂ ਪਹਿਲਾਂ ਇੱਕ ਦਿਨ ਸਾਰੇ ਪਿੰਡਾਂ 'ਚ ਦੌਰਾ ਕਰਕੇ ਗਏ ਨੇ ਬੀਬੀ ਨੇ, ਬੀਬੀ ਜੀ ਅਮਰਜੀਤ ਕੌਰ ਸਾਹੋਕੇ, ਬੜਾ ਪਿੰਡਾਂ 'ਚ ਜੋਸ਼ ਸੀ, ਬਹੁਤ ਸੋਹਣੇ ਇਕੱਠ ਹੋਏ ਔਰ ਲੋਕਾਂ ਦਾ ਹਾਂ ਪੱਖੀ ਹੁੰਗਾਰਾ ਸੀ। ਲੋਕਾਂ ਨੇ ਇਹ ਮਹਿਸੂਸ ਕੀਤਾ ਵੀ ਦੋ ਸਾਲ ਜਿਹੜੇ ਅਸੀਂ ਬਹੁਤ ਗਲਤ ਫੈਸਲਾ ਕੀਤਾ, ਉਸ ਤੋਂ ਠੱਗੇ ਠੱਗੇ ਮਹਿਸੂਸ ਕਰਦੇ ਸੀ। ਐਤਕੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਪਿੰਡ ਵਾਲਿਆਂ ਨੇ ਵੀ ਕਾਂਗੜ ਸਾਹਿਬ, ਬਿਲਕੁਲ ਚਿੰਤਾ ਨਾ ਕਰੋ, ਇੱਕ ਇੱਕ ਵੋਟ ਕਾਂਗਰਸ ਦੀ ਝੋਲੀ ਪਾਵਾਂਗੇ ਤੇ ਬੀਬਾ ਜੀ ਨੂੰ ਜ- ਜਿਤਾਵਾਂਗੇ। ਅੱਜ ਮੈਂ ਰਾਮਪੁਰੇ ਸ਼ਹਿਰ ਦੇ ਵਿੱਚ ਵੀ ਸਾਰੇ ਨੌਜਵਾਨ ਵਰਕਰਾਂ ਨੂੰ ਮਿਲਿਆ, ਲੀਡਰ ਸਾਹਿਬਾਨ ਮੇਰੇ ਨਾਲ ਨੇ, ਇਹਨਾਂ ਨੇ ਵੀ ਅੱਜ ਔਰ ਘਰ ਘਰ ਜਾ ਕੇ ਇਹਨਾਂ ਨੇ ਵੀ ਡੋਰ ਡੋਰ ਜਾ ਕੇ ਜੋਸ਼ ਨਾਲ, ਪਿਆਰ ਨਾਲ ਘਰਾਂ 'ਚ ਜਾ ਕੇ ਕਾਂਗਰਸ ਪਾਰਟੀ ਦਾ ਪ੍ਰਚਾਰ ਕਰਨਗੇ ਔਰ ਵੱਡੀ ਗਿਣਤੀ 'ਚ ਇੱਕ ਤਰੀਕ ਨੂੰ ਬੀਬੀ ਜੀ ਨੂੰ ਵੋਟ ਪਾ ਕੇ, ਪੰਜੇ ਤੇ ਮੋਹਰਾਂ ਲਾ ਕੇ ਕਾਮਯਾਬ ਕਰਨਗੇ। ਗੁਰੂ ਮਹਾਰਾਜ ਕਿਰਪਾ ਕਰੇ, ਜਦੋਂ ਜਿੱਤ ਗਏ ਬੀਬੀ ਜੀ, ਸਰਕਾਰ ਉੱਪਰ ਸਾਡੀ ਕਾਂਗਰਸ ਦੀ ਬਣਨੀ ਹੈ। ਫਿਰ ਜੋਸ਼ ਨਾਲ ਅਸੀਂ ਸੀਨੀਅਰ ਹਾਈ ਕਮਾਂਡ ਨੂੰ ਬੇਨਤੀ ਕਰਾਂਗੇ, ਪੰਜਾਬ ਨੂੰ ਨੁਮਾਇੰਦਗੀ ਮਿਲਣੀ ਮਿਲਣੀ ਹੈ। ਅਸੀਂ ਰਿਜ਼ਰਵੇਸ਼ਨ ਨੂੰ ਮੁੱਖ ਰੱਖਦੇ ਹੋਏ ਬੀਬੀ ਜੀ ਨੂੰ ਮਿਨਿਸਟਰ ਵੀ ਬਣਾ ਕੇ ਲੈ ਕੇ ਆਵਾਂਗੇ। ਮਿਨਿਸਟਰ ਜਦੋਂ ਬਣ ਗਏ, ਫਿਰ ਬੀਬਾ ਜੀ ਨੂੰ ਬੇਨਤੀ ਕਰਾਂਗੇ ਕਿ ਉਹ ਪੜ੍ਹੇ ਲਿਖੇ ਨੇ। ਜਿਹੜੇ ਦੂਜੀਆਂ ਪਾਰਟੀਆਂ ਦੇ ਉਮੀਦਵਾਰ ਆ, ਇੱਕ ਤਾਂ ਬਾਹਰਲੇ ਆ, ਇੱਕ ਅਨਪੜ੍ਹਾਂ ਦੇ ਬਰਾਬਰ ਹੈ। ਬੀਬੀ ਜੀ ਡਬਲ ਐਮਏ, ਐਮਏ ਇੰਗਲਿਸ਼ ਹੈ, ਜਿਹੜੀ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਵੀ ਬਣ ਚੁੱਕੀ ਹੈ ਮੋਗੇ 'ਚ। ਸਿਆਸੀ ਸੂਝ-ਬੂਝ ਵੀ ਬਹੁਤ ਹੈ, ਪੜ੍ਹੀ ਲਿਖੀ ਕਰਕੇ ਪਾਰਲੀਮੈਂਟ 'ਚ ਵੀ ਬਹੁਤ ਵਧੀਆ ਪਰਫਾਰਮੈਂਸ ਕਰਨਗੇ ਤੇ ਕੋਈ ਚੰਗਾ ਪ੍ਰੋਜੈਕਟ ਲੈ ਕੇ ਆਉਣਗੇ, ਤਾਂ ਜੋ ਸਾਡੇ ਹਲਕਾ ਰਾਮਪੁਰਾ ਫੂਲ ਦੇ ਬੱਚਿਆਂ ਨੂੰ, ਨੌਜਵਾਨ ਵੀਰਾਂ, ਬੱਚਿਆਂ ਦੀਆਂ ਬੇਟੀਆਂ ਨੂੰ ਕੋਈ ਰੁਜ਼ਗਾਰ ਮਿਲ ਸਕੇ। ਕੋਈ ਬਹੁਤ ਵੱਡੀ ਸਕੀਮ ਲੈ ਕੇ ਜੋ ਸੈਂਟਰ ਸਰਕਾਰ ਆਪਦੀ ਸਰਕਾਰ ਹੋਊਗੀ, ਫਿਰ ਅਸੀਂ ਖੁੱਲ੍ਹੇ ਮਨ ਨਾਲ ਰਾਹੁਲ ਗਾਂਧੀ ਜੀ ਤੋਂ ਬੇਨਤੀ ਕਰਕੇ ਕੋਈ ਵੱਡੀ ਇੰਡਸਟਰੀ ਲੈ ਕੇ ਆਵਾਂਗੇ, ਤਾਂ ਜੋ ਸਾਡਾ ਇਲਾਕਾ ਖੁਸ਼ਹਾਲ ਹੋ ਸਕੇ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਉਮੀਦਵਾਰ ਦੀ ਤੇ ਪਾਰਟੀ ਦੀ ਪਰਖ ਜ਼ਰੂਰ ਕਰਿਓ। ਇਹ ਨਾ ਕਰਿਓ ਵੀ ਦੋ ਸਾਲ ਜਿਵੇਂ ਪਹਿਲਾਂ ਬਦਲਾਅ ਬਦਲਾਅ ਦੇ ਝਾਂਸੇ ਜਾ ਕੇ ਆਪਾਂ ਸਾਰੇ ਪੰਜਾਬ ਨੇ ਨੁਕਸਾਨ ਕਰ ਲਿਆ। ਅੱਜ ਠੱਗੇ ਠੱਗੇ ਸਾਰੇ ਮਹਿਸੂਸ ਕਰਦੇ ਆ। ਜੋ ਵੀ ਉਹਨਾਂ ਨੇ ਮੂੰਹ ਖੋਲ੍ਹਿਆ ਸੀ, ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਇੱਕ ਵਾਅਦਾ ਵੀ ਨਹੀਂ ਪੂਰਾ ਕੀਤਾ। ਅਸੀਂ ਪੰਜ ਵਾਅਦੇ ਕਰਨੇ ਆ। ਹਰੇਕ ਗਰੀਬ ਪਰਿਵਾਰ ਨੂੰ ਲੱਖ ਰੁਪਈਆ ਸਾਲ ਦਾ ਦੇਣਾ ਹੈ। ਜਿਹੜੀ ਨਰੇਗਾ ਦੀ ਸਕੀਮ ਹੈ, ਉਹ ਤਿੰਨ ਸੌ ਤੋਂ ਵਧਾ ਕੇ ਚਾਰ ਸੌ ਕਰਾਂਗੇ। ਹੋਰ ਤਿੰਨ ਚ ਤਿੰਨ ਸਾਡੀਆਂ ਗਰੰਟੀਆਂ, ਬਹੁਤੀਆਂ ਗਰੰਟੀਆਂ ਨਹੀਂ ਕੀਤੀਆਂ, ਪੰਜ ਗਰੰਟੀਆਂ।
ਪੰਜੇ ਗਰੰਟੀਆਂ ਅਸੀਂ ਪੂਰੀਆਂ ਕਰਾਂਗੇ। ਜੋ ਫਸਲਾਂ ਦਾ ਭਾਅ ਹੈ, ਉਹ ਪੂਰਾ ਮਿਲੂਗਾ ਤੇ ਜਿਹੜੀ ਦਾਮੀ ਹੈ, ਐਮਐਸਪੀ ਹੈ, ਉਹ ਸਾਰੀਆਂ ਫਸਲਾਂ ਤੇ ਅਸੀਂ ਲਾਗੂ ਕਰਾਵਾਂਗੇ, ਕੋਈ ਕਸਰ ਨਹੀਂ ਛੱਡਾਂਗੇ। ਸੋ ਮੈਂ ਸਾਰੇ ਵੀਰਾਂ ਨੂੰ ਤੇ ਖਾਸ ਕਰਕੇ ਰਾਮਪੁਰਾ ਫੂਲ ਦੇ ਇਲਾਕੇ ਨੂੰ, ਪਿੰਡਾਂ ਵਾਲਿਆਂ ਨੂੰ, ਸ਼ਹਿਰ ਨਿਵਾਸੀ ਵੀਰਾਂ ਨੂੰ, ਨੌਜਵਾਨਾਂ ਨੂੰ, ਸਾਰੇ ਬਜ਼ੁਰਗਾਂ ਨੂੰ, ਮਾਤਾ ਭੈਣਾਂ ਨੂੰ, ਇੱਕ ਤਰੀਕ ਨੂੰ ਇਹ ਵੋਟ ਬਹੁਤ ਅਹਿਮੀਅਤ ਰੱਖਦੀ ਹੈ, ਬਹੁਤ ਇਹਦਾ ਇੰਪੋਰਟੈਂਸ ਹੈ। ਕਿਤੇ ਇਹ ਨਾ ਹੋਵੇ ਵੀ ਵੋਟ ਨਾ ਪਾਉਣ ਜਾਓ। ਇੱਕ ਇੱਕ ਵੋਟ ਪਾਉਂਗੇ, ਸਾਡੇ ਦੇਸ਼ ਦਾ ਭਵਿੱਖ ਹੈ, ਚੰਗੇ ਪਾਸੇ ਲੈ ਕੇ ਜਾਈਏ। ਜੋ ਦੋ ਸਾਲਾਂ 'ਚ ਨੁਕਸਾਨ ਹੋਇਆ ਪੰਜਾਬ ਦਾ, ਉਹਨੂੰ ਚੰਗੀ ਲੀਹ ਤੇ ਲਿਜਾ ਕੇ ਪੰਜਾਬ ਨੂੰ ਹਰਿਆ ਭਰਿਆ ਬਣਾਈਏ। ਇੱਥੇ ਜੋ ਨਸ਼ਾ ਹੈ, ਕੋਹੜ ਹੈ, ਉਹਨੂੰ ਜੜੋਂ ਪੱਟ ਕੇ। ਇਹ ਕਰਕੇ ਮੈਂ ਅੱਜ ਬੇਨਤੀ ਕਰਨ ਵਾਸਤੇ ਤੇ ਉਦਘਾਟਨ ਕਰਨ ਆਏ ਸੀ ਦਫ਼ਤਰ ਦਾ, ਉਹ ਕੀਤਾ ਗਿਆ। ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।